18 ਤਰੀਕ ਨੂੰ ਦੁਪਹਿਰ ਵੇਲੇ ਸੂਚਨਾ ਮਿਲੀ ਕਿ ਧਾਰੀਵਾਲ ਨਹਿਰ ਤੇ ਕਿਸੇ ਦੇ ਅੱਡੀ ਨੇ ਨਹਿਰ ਵਿੱਚ ਹਾਲ ਮਾਰਦੀ ਆ ਪੁਲਿਸ ਮੌਕੇ ਤੇ ਪੁੱਜੀ ਤੇ ਦੇਖਿਆ ਕਿ ਨਹਿਰ ਦੇ ਲਾਗੇ ਕੰਮ ਕਰਦੇ ਲੇਬਰ ਦੇ ਜਵਾਨਾ ਨੇ ਨਹਿਰ ਵਿੱਚ ਉਹਦੇ ਪਿੱਛੇ ਖੁੱਦ ਕੇ ਉਹਨੂੰ ਲੱਭ ਕੇ ਬਾਹਰ ਕੱਢਿਆ ਜਿਸ ਦਰਾਂ ਨਹਿਰ ਚ ਡੂੰਗਾ ਪਾਣੀ ਹੋਂ ਕਰਕੇ ਉਹਦੀ ਮੌਤ ਹੋ ਚੁੱਕੀ ਸੀ ਲਾਸ਼ ਨੂੰ ਸਨাক্ত ਨਾ ਹੋਂ ਕਰਕੇ ਮੋਟੀ ਦੇ ਵਿੱਚ ਸਿਵਲ ਹਸਪਤਾਲ ਗਰਦਾਸਪੁਰ ਜਮਾ ਕਰਾਇਆ ਗਿਆ ਜਿੱਥੇ ਕੱਲ ਮਿਤੀ 19 ਨੂੰ ਉਹਨਾਂ ਦੇ ਵਾਰਿਸ ਲੜਕੀ ਦੇ ਪਿਤਾ ਵਿਰਿਆਮ ਮਸੀਹ ਨੇ ਪਿੰਨ ਮਰੜ ਨੇਠਾ ਨੇ ਆ ਕੇ ਆਪਣਾ ਬਿਆਨ ਦਰਜ ਕਰਾਇਆ ਜਿਸ ਦੇ ਬਿਆਨਾਂ ਦੇ ਆਧਾਰ ਤੇ ਐਫ ਆਈ ਆਰ ਨੰਬਰ 123 ਮਿਤੀ 19 825 ਜੁਰਮ 109 62 2 ਐਨ ਐਸ ਮਕਦਮਾ ਦਰਜ ਮਰਤਕ ਰੰਜੀਤ ਕੌਰ ਦੇ ਪਤੀ ਅਤੇ ਉਹਦੇ ਦਿਓਰ ਦਰਾਨੀ ਦੇ ਖਿਲਾਫ ਦਰਜ ਕੀਤਾ ਗਿਆ ਹੈ ਜਿਸ ਦੇ ਵਿੱਚ ਮਰਤਕ ਦੇ ਪਤੀ ਦੀ ਗ੍ਰਿਫਤਾਰੀ ਕਰ ਦਿੱਤੀ ਗਈ ਹੈ ਜਿਸ ਨੂੰ ਅੱਜ ਪੇਸ਼ ਅਦਾਲਤ ਕੀਤਾ ਗਿਆ ਹੈ ਮਕਦਮੇ ਦੀ ਜਾਂਚ ਚੱਲ ਰਹੀ ਹੈ ਲੜਕੀ ਦੇ ਪਿਤਾ ਦੇ ਬਿਆਨ ਦੇ ਮੁਤਾਬਕ ਇਹ ਗੱਲ ਸਾਹਮਣੇ ਆਈ ਕਿ ਉਹਦਾ ਪਤੀ ਸੀ ਉਹਨੂੰ ਤੰਗ ਪ੍ਰੇਸ਼ਾਨ ਕਰਦਾ ਸੀ ਉਦੇ ਹੋਰ ਕਿਸੇ ਹੌਟ ਨਾਲ ਸਬੰਧ ਸੀ ਦੇ ਘਰ ਚ ਕਲੇਸ਼ ਰਹਿੰਦਾ ਸੀ ਇਸ ਗੱਲ ਤੋਂ ਦੁਖੀ ਹੋ ਕੇ ਉਸਨੇ ਆਪਣੀ ਖੁਦਕੁਸ਼ੀ ਕੀਤੀ ਹੈ ਫਿਰ ਵੀ ਇਸ ਮਕਦਮੇ ਸੰਬੰਧੀ ਤਫਤੀਸ਼ جاری ਹੈ ਸਹੀ ਤਰ੍ਹਾਂ ਸਾਹਮਣੇ ਲਿਆ ਕੇ ਬਾਕੀਆਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਜੀ ਦਾ ਨਾਮ ਸਰਬਦਿਆਲ ਵਾਸੀ ਪ੍ਰੇਮਨਗਰ ਹਰਦੋਸਾਨੀ ਰੋਡ ਗਰਦਾਫਰਦਾ ਬਸਨੀ ਕਹਾ ਜੀ ਜੀਤ ਪੁੱਤਰੀ ਵਰਿਆਮ ਵਾਸੀਪੇ ਨ ਮਰਡਰ थाना सदर बटाला